ਮੈਨੂੰ ਚੌਥਾ ਦਿਨ ਹੋ ਗਿਆ ਜੀ, ਮੈਂ ਰੋਟੀ ਮੂੰਹ ਨਹੀਂ ਲਾ ਕੇ ਵੇਖੀ ਜੀ। ਮੈਂ ਸਿਰਫ ਚਾਹ ਦੇ ਪਾਣੀ ਦੇ ਸਿਰ ਤੇ ਚੱਲ ਰਿਹਾ ਜੀ। 10 ਮਿੰਟ ਬੈਠੇ ਵੀ ਨਹੀਂ ਹੋਵਾਂਗੇ ਜੀ। ਇੰਨੇ ਅੱਥਰੂ ਗੈਸ ਆਏ ਜਾਂ ਕੋਈ ਸਾਹ ਆਉਣਾ ਔਖਾ ਹੋ ਗਿਆ। ਜਦੋਂ ਮਾੜਾ ਜਿਹਾ ਸਾਹ ਮੈਨੂੰ ਆਇਆ ਤੇ ਮੈਂ ਬੇਟੇ ਵੱਲ ਹੱਥ ਹੁੱਥ ਮਾਰ ਕੇ ਵੇਖਿਆ, ਨਹੀਂ। ਮੈਂ ਆਵਾਜ਼ਾਂ ਮਾਰੀਆਂ ਤੇ ਆਵਾਜ਼ ਨਹੀਂ ਸੁਣੀ। ਮੈਂ ਫੋਨ ਲਾਇਆ, ਲਾਈ ਗਿਆ, ਲਾਈ ਗਿਆ, ਮਤਲਬ ਮੇਰਾ ਸਰੀਰ ਕੰਮ ਕਰਨੋਂ ਹਟ ਗਿਆ ਜੀ। 2 ਮਿੰਟ 'ਚ ਫੋਨ ਘਰ ਦੀ ਵਾਈਫ ਨੇ ਕੀਤਾ, ਆਂਦੀ ਏ ਉਹਨੂੰ ਤੇ ਨਰਵਾਣੇ ਵਾਲੇ ਲੈ ਗਿਆ, ਪੁਲਿਸ ਵਾਲੇ ਚੱਕ ਕੇ ਲੈ ਗਏ ਨੇ। ਤੇ ਉਹਨੇ ਮੈਨੂੰ ਇਹ ਗੱਲ ਕਿਹਾ, ਮੰਮੀ ਮੈਨੂੰ ਵੱਢ ਛੱਡਿਆ। ਤੇ ਜਦੋਂ ਉਹਨਾਂ ਉਹ ਗੱਲ ਕੀਤੀ ਤੇ ਮੇਰੇ ਤੇ ਜ਼ਮੀਨ ਧਰਤੀ ਨਿਕਲ ਗਈ ਥੱਲਿਓਂ ਜੀ। ਪਛਾਣ ਜੀ ਉਹਨੇ ਸਾਰਾ ਹੀ ਤੋੜਿਆ ਪਿਆ ਜੀ ਬਿਲਕੁਲ ਹੀ, ਤੇ ਦੋ ਜਗ੍ਹਾ ਲੱਤ ਤੋੜੀ ਆ, ਸਾਰਾ ਮੂੰਹ ਭੰਨਿਆ, ਸਿਰ ਭੰਨਿਆ। ਤੇ ਕਸੂਰ ਉਹਦਾ ਕੀ ਸੀ ਜੀ? ਲੰਗਰ ਲੈ ਗਿਆ ਸੀ ਤੇ ਬੈਠਾ ਸੀ।
ਤੁਹਾਡਾ ਚੀਫ ਮਿਨਿਸਟਰ bhagwant mann ਸੌਂ ਜੇ। ਔਰ ਇਹੀ ਹੈ, ਤਦੇ ਮੈਂ ਕਹਿ ਰਿਹਾ ਇਹ ਟਾਊਟੀ ਤੇ ਮੁਖਬਰੀ 'ਚ ਹੋਇਆ। ਮੁੰਡਿਆਂ ਦੀ ਪਹਿਲਾਂ ਖਬਰ ਦੇ ਰਹੇ ਆ ਉੱਥੇ, ਉਹਨਾਂ ਨੂੰ ਆਉਣ ਦੇ ਰਹੇ ਆ, ਉਹ ਪ੍ਰਵੋਕ ਕਰ ਰਹੇ ਆ। ਪ੍ਰਵੋਕ ਕਰਨ ਤੋਂ ਬਾਅਦ ਆਪਣੇ ਮੁੰਡਿਆਂ ਨੂੰ ਕੁਟਾ ਕੇ ਉਹਨਾਂ ਦਾ ਇਹ ਹਾਲਾਤ ਕਰ ਰਿਹਾ ਕਿ ਕਿਸੇ ਨੂੰ ਮੈਂ ਕਹਿੰਦਾ ਕੋਈ ਇਹੋ ਜਿਹਾ ਕੰਮ ਕਰ ਹੀ ਨਹੀਂ ਸਕਦਾ। ਇਹ ਤਾਂ 84 'ਚ ਸੁਣਦੇ ਸਾਂ ਕਿ ਪੁਲਿਸ ਨੇ ਮੁੰਡਾ ਚੁੱਕ ਲਿਆ ਤੇ ਉਹਨੂੰ ਕੁੱਟਤਾ ਜਾਂ ਉਹਨੂੰ ਨਹਿਰ 'ਚ ਰੋੜਤਾ। ਉਹ ਹਾਲਾਤ ਹੁਣ ਬਣ ਰਹੇ। ਹੁਣ ਵੀ ਬੜਾ ਰੌਲਾ ਪੈ ਰਿਹਾ ਕਿ 10-12 ਮੁੰਡੇ ਹਲੇ ਵੀ ਮਿਸਿੰਗ ਨੇ, ਉਹਨਾਂ ਦੀ ਕੋਈ ਗਿਣਤੀ ਨਹੀਂ। ਉਹਨਾਂ ਅੰਨਦਾਤਾ ਦੀ, ਉਸ ਕਿਸਾਨ ਦਾ ਹਲੇ ਤੱਕ ਕੋਈ ਨਹੀਂ ਪਤਾ ਲੱਗ ਰਿਹਾ ਕਿੱਧਰ ਗਏ। ਔਰ ਇਹ ਸਾਰਾ ਕੁਝ ਜਿਵੇਂ ਮੈਂ ਅੱਜ ਨੀਲ ਭਲਿੰਦਰ ਦੀ ਵੀ ਗੱਲ ਕੀਤੀ ਆ, ਉਹ ਅਖੀਰ 'ਚ ਉਹ ਵੀ ਰਿਟ ਪਾ ਕੇ ਆਏ, ਵੀ ਰਿਟ ਪਾ ਕੇ ਆਏ। ਰਿਟ ਬੰਦਾ ਉਦੋਂ ਪਾਉਂਦਾ ਜਦੋਂ ਤੁਹਾਡੀ ਪੁਲਿਸ ਸੁਣਨ ਤੋਂ ਹਟ ਜੇ, ਤੁਹਾਡੀ ਸਰਕਾਰ ਸੁਣਨ ਤੋਂ ਹਟ ਜੇ, ਫਿਰ ਬੰਦੇ ਕੋਲ ਕੋਈ ਹੋਰ ਰਸਤਾ ਨਹੀਂ ਰਹਿ ਜਾਂਦਾ, ਉਹਦੇ ਕੋਲ ਕੋਰਟ ਦਾ ਰਸਤਾ ਰਹਿ ਜਾਂਦਾ। ਔਰ ਇਹਨਾਂ ਦੀ ਮੰਗ ਕੀ ਹੈ ਕਿ ਭਾਈ ਜਿਹੜਾ ਪਰਚਾ ਦੇਤਾ ਅਸੀਂ ਉਹਨੂੰ ਵੀ ਸਿਰ ਮੱਥੇ ਪ੍ਰਵਾਨ ਕਰਦੇ ਹਾਂ, ਮਗਰ ਸਾਡੇ ਮੁੰਡੇ ਦਾ ਇਲਾਜ ਤਾਂ ਸਾਨੂੰ ਆਪਦੀ ਤਸੱਲੀ ਨਾਲ ਕਰਾ ਲੈਣ ਦਿਓ। ਚਾਹੇ ਅਸੀਂ ਪੀਜੀਆਈ ਚੰਡੀਗੜ੍ਹ ਤੋਂ ਕਰਾਈਏ, ਚਾਹੇ ਡੀਐਮਸੀ ਤੋਂ ਕਰਾਈਏ, ਔਰ ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਇਲਾਜ ਕਰਾਉਣ ਤੋਂ ਬਾਅਦ ਮੁੰਡੇ ਨੂੰ ਫੇਰ ਹਰਿਆਣੇ ਪੁਲਿਸ ਦੇ ਹਵਾਲੇ ਕਰ ਦਿਆਂਗੇ। ਤੁਸੀਂ ਜੋ ਕਾਰਵਾਈ ਕਰਨੀ ਹੈ ਕਰ ਲਿਓ, ਅਸੀਂ ਕਾਨੂੰਨ ਰਾਹੀਂ ਉਸ ਲੜਾਈ ਨੂੰ ਲੜਾਂਗੇ। ਕੀ ਇਹਦੇ 'ਚ ਦੱਸੋ ਕੀ ਗਲਤ ਹੈ? ਕੀ ਇਹ ਲੋਕਤੰਤਰ? ਮੇਰਾ ਤਾਂ ਰੂਹ ਕੰਬ ਉੱਠਦੀ ਆ, ਮੇਰਾ ਰੋਣ ਨਿਕਲਦਾ ਕਿ ਜਦ ਆਪਣੇ ਮੁੰਡਿਆਂ ਨਾਲ ਇਸ ਤਰ੍ਹਾਂ ਹੋ ਰਹੀ ਹੈ। ਤੇ ਚੀਫ ਮਿਨਿਸਟਰ ਸਾਹਿਬ ਅੱਜ ਕਿੱਧਰ ਨੇ? ਕਹਿੰਦੇ ਜੀ ਰੰਗਰਲੀਆਂ ਮਨਾਉਣ ਗਏ ਆ ਉੱਥੇ ਆਪ ਦਾ ਰੰਗਲਾ ਪੰਜਾਬ ਦਾ। ਇੱਥੇ ਪੰਜਾਬ ਦਾ ਖੂਨੀ ਪੰਜਾਬ ਬਣਾਤਾ ਤੇ ਉਹ ਰੰਗਲਾ ਪੰਜਾਬ ਦੇ ਅੱਜ ਨੱਚਣ ਗਾਉਣ ਵਾਸਤੇ ਕਹਿੰਦੇ ਅੰਮ੍ਰਿਤਸਰ ਸਾਹਿਬ ਪਹੁੰਚ ਗਏ। ਕਿ is this the priority? ਔਰ ਕੱਲੀ ਰਿਟ ਇੱਕ ਨੇ ਨਹੀਂ, ਮੈਨੂੰ ਤਾਂ ਪਤਾ ਲੱਗਿਆ ਕਈ ਇਹ ਰਿਟਾਂ ਬਣ ਰਹੀਆਂ ਨੇ। ਔਰ ਮੈਂ ਆਹ ਵੀਡੀਓ ਵੀ ਅੱਜ ਸ਼ੇਅਰ ਕੀਤੀ ਆ। ਆ ਚਲਾ ਦੇ ਇੱਥੇ ਮੇਰਾ ਵੀ, ਇੱਧਰ ਰੱਖ। ਆ ਉਸ ਮੁੰਡੇ ਦੇ ਹਾਲਾਤ ਨੇ ਜੀ, ਆ ਦੇਖੋ ਜੀ। ਆ ਤਾਂ ਇੱਕ ਵੀਡੀਓ ਹੈ ਪ੍ਰਿਤਪਾਲ ਸਿੰਘ ਜੀ, ਪ੍ਰੀਤਪਾਲ ਸਿੰਘ। ਔਰ ਮੈਂ ਆਹ ਦੂਜੀ ਦਿਖਾ ਰਿਹਾ ਕਿਵੇਂ ਅੱਜ ਆ ਵੀਡੀਓ ਮੈਂ ਸ਼ੇਅਰ ਵੀ ਕੀਤੀ ਆ। ਡਾਇਰੈਕਟ ਪੁਲਿਸ ਪੰਜਾਬ ਕ੍ਰਾਸ ਕਰ ਰਿਹਾ ਬੈਰੀਕੇਡ ਨੂੰ, ਹਰਿਆਣੇ ਪੁਲਿਸ ਦਾ ਬੈਰੀਕੇਡ ਕ੍ਰਾਸ ਕਰਕੇ ਗੋਲੀ ਮਾਰ ਰਿਹਾ ਸਿੱਧੀ। ਔਰ ਬਾਰ-ਬਾਰ ਇਹ ਗੱਲ ਅੰਨਦਾਤਾ ਕਿਸਾਨ ਬੈਠੇ ਕਹਿ ਰਹੇ ਆ ਕਿ ਉੱਥੇ 12 ਬੋਰ ਯੂਜ਼ ਹੋ ਰਹੀ ਹੈ। 12 ਬੋਰ ਕਿਉਂ ਯੂਜ਼ ਹੋ ਰਹੀ ਹੈ? ਕਿਉਂਕਿ ਫਿਰ ਇਹ ਪੁਲਿਸ ਤੇ ਨਹੀਂ ਜਾਊਗੀ। ਇਹ ਤਾਂ ਕਹਿ ਦੇਣਗੇ ਜੀ ਇਹ ਲੈ ਕੇ ਆਏ ਸੀ। ਮਤਲਬ ਇਹਨਾਂ ਨੂੰ ਆਪ ਦੀ ਪੰਜਾਬ ਦੀ ਪੁਲਿਸ ਪੰਜਾਬ ਤੇ ਪਾ ਦੇਣਗੇ, ਪੰਜਾਬ ਦੇ ਕਿਸਾਨਾਂ ਤੇ 12 ਬੋਰ ਹੈ। ਵੈਪਨ ਇਹ ਜਿਹਾ ਲੈ ਕੇ ਆਇਆ ਜੋ ਕਿਸੇ ਗਿਣਤੀ ਮਿੰਤੀ ਚ ਨਹੀਂ, ਐਕਸਪਾਇਰਡ ਉਹ ਸ਼ੈੱਲ ਵਰਤੇ ਜਾ ਰਹੇ ਆ। ਚਲੋ ਟੀਅਰ ਗੈਸ ਸ਼ੈੱਲ ਤਾਂ ਪ੍ਰਾਈਵੇਟ ਥਾਂ ਤੇ ਮਿਲਦੇ ਨਹੀਂ, ਮਗਰ ਉਸ 'ਚ ਇਸ ਕਿਸਮ ਦੀ ਗੈਸ ਚੱਲ ਰਹੀ ਹੈ ਦੈਟ ਉਹਦੇ ਲੰਗਸ ਨੂੰ ਅਫੈਕਟ ਕਰ ਰਹੀ ਹੈ, ਫੇਫੜਿਆਂ ਨੂੰ ਅਫੈਕਟ ਕਰ ਰਹੀ ਹੈ, ਉਹਦੇ ਕਰਕੇ ਕੈਜੁਅਲਟੀਜ਼ ਹੋ ਰਹੀਆਂ। ਤਿੰਨ ਬੰਦੇ ਮਰ ਗਏ। ਮੈਂ ਪਹਿਲਾਂ ਵੀ ਕਿਹਾ ਸੀ, ਇੱਕ ਸ਼ੁਭ ਦੀਪ ਮੂਸੇਵਾਲਾ bhagwant mann ਨੇ ਪਹਿਲਾਂ ਮਰਵਾਇਆ ਟਾਊਟ ਨੇ, ਅੱਜ ਕੱਲ ਪਰਸੋਂ ਇਹਨੇ ਦੂਜਾ ਸ਼ੁਭਕਰਨ ਮਰਵਾਤਾ। ਹੋਰ ਕਿੰਨੇ ਮਰਵਾਉਣੇ ਆ ਭਾਈ? 100 150 ਤੋਂ ਵੱਧ ਗਿਣਤੀ ਹਸਪਤਾਲਾਂ 'ਚ ਦਾਖਲ ਹੈ ਤੇ ਚੀਫ ਮਿਨਿਸਟਰ ਹਾਲੇ ਤੱਕ ਐਕਸ਼ਨ ਨਹੀਂ ਲੈ ਰਿਹਾ, ਉਹਦਾ ਹਾਲੇ ਤੱਕ ਪੋਸਟਮਾਰਟਮ ਨਹੀਂ ਹੋ ਰਿਹਾ। ਔਰ ਅੱਜ ਵੀ ਮੈਂ ਅਪੀਲ ਕਰਦਾ, ਫॉर ਹੈਵਨ ਸੇਕ, ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਬਾਪ ਦਾ ਦਰਦ ਸਮਝੋ ਜਿਹਦੀਆਂ ਦੋ ਬੇਟੀਆਂ ਨੇ ਤੇ ਕੱਲਾ ਕੱਲਾ ਮੁੰਡਾ। ਮੈਂ ਚਾਹੂੰਗਾ ਉਹ ਆਪ ਆਪ ਦੀ ਗੱਲ ਰੱਖਣ ਔਰ ਫਿਰ ਸਾਡੀ ਅਪੀਲ ਤੇ ਗੌਰ ਕੀਤਾ ਜਾਵੇ। ਆ ਜਾਓ, ਇੱਧਰ ਹੋ ਕੇ ਦੱਸੋ। ਤੂੰ ਵੀ ਨਾਲ ਕਰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਇਹਨਾਂ ਸਰ ਨੇ ਦੱਸਿਆ ਜੀ, ਐ ਤੇ ਉਸ ਤਰ੍ਹਾਂ ਹੋਇਆ। ਅਸੀਂ ਤੇ ਗਏ ਜੀ ਲੰਗਰ ਲੈ ਕੇ, ਲੰਗਰ ਲੈ ਕੇ ਉੱਥੇ ਚੱਲ 2 ਕੁ ਮਿੰਟ ਵਰਤਾਇਆ, ਫੜਾਤਾ, ਜ਼ਿੰਮੇਵਾਰੀ ਲੈ ਲਈ ਕਿਸੇ ਨੇ। ਅਸੀਂ ਬਹਿ ਕੇ ਦੇਖਣ ਟਰਾਲੀ 'ਚ, ਮੈਂ ਦੂਜੀ ਟਰਾਲੀ 'ਚ ਅੰਜ ਖੜ ਗਿਆ, ਉਹ ਵਿੱਚ ਬਹਿ ਗਿਆ। ਉਹਨੇ ਫੋਨ ਲਾ ਲਿਆ ਜੀ, ਫੋਨ ਲਾ ਲਿਆ। 10 ਮਿੰਟ ਬੈਠੇ ਵੀ ਨਹੀਂ ਹੋਵਾਂਗੇ ਜੀ, ਇੰਨੇ ਅਥਰੂ ਗੈਸ ਆਏ ਜਾਂ ਕੋਈ ਸਾਹ ਆਉਣਾ ਔਖਾ ਹੋ ਗਿਆ। ਤੇ ਇੰਨੇ 'ਚ ਮੈਂ ਜਦੋਂ ਮਾੜਾ ਜਿਹਾ ਸਾਹ ਮੈਨੂੰ ਆਇਆ ਤੇ ਮੈਂ ਬੇਟੇ ਵੱਲ ਹੱਥ ਹੁੱਥ ਮਾਰ ਕੇ ਵੇਖਿਆ, ਨਹੀਂ। ਮੈਂ ਆਵਾਜ਼ਾਂ ਮਾਰੀਆਂ ਤੇ ਆਵਾਜ਼ ਨਹੀਂ ਸੁਣੀ। ਮੈਂ ਫੋਨ ਲਾਇਆ, ਲਾਈ ਗਿਆ, ਲਾਈ ਗਿਆ, ਮਤਲਬ ਮੇਰਾ ਸਰੀਰ ਕੰਮ ਕਰਨੋਂ ਹਟ ਗਿਆ ਜੀ। ਮੈਂ ਘਰ ਲਾਇਆ, ਮੈਂ ਕਿਹਾ ਮੇਰੇ ਤੋਂ ਫੋਨ ਨਹੀਂ ਲੱਗ ਰਿਹਾ, ਉਹਨੂੰ ਫੋਨ ਲਾਓ। ਉਹਨੇ ਕੱਟ ਕੇ ਨਾਲ ਦੀ ਨਾਲ 2 ਮਿੰਟ 'ਚ ਫੋਨ ਘਰ ਦੀ ਵਾਈਫ ਨੇ ਕੀਤਾ, ਆਂਦੀ ਏ ਉਹਨੂੰ ਤੇ ਨਰਵਾਣੇ ਵਾਲੇ ਲੈ ਗਿਆ, ਪੁਲਿਸ ਵਾਲੇ ਚੱਕ ਕੇ ਲੈ ਗਏ ਨੇ। ਤੇ ਉਹਨੇ ਮੈਨੂੰ ਇਹ ਗੱਲ ਕਿਹਾ, ਮੰਮੀ ਮੈਨੂੰ ਵੱਢ ਛੱਡਿਆ। ਤੇ ਜਦੋਂ ਉਹਨਾਂ ਉਹ ਗੱਲ ਕੀਤੀ ਤੇ ਮੇਰੇ ਤੇ ਜ਼ਮੀਨ ਧਰਤੀ ਨਿਕਲ ਗਈ ਥੱਲਿਓਂ ਜੀ। ਤੇ ਫਿਰ ਅਸੀਂ ਉਹ ਆਂਹਦੇ ਨਰਵਾਣੇ ਲੈ ਗਏ ਨੇ। ਮੈਂ ਬ੍ਰਦਰ ਨੂੰ ਫੋਨ ਕੀਤਾ, ਮੈਂ ਕਿਹਾ ਨਰਵਾਣੇ ਆਂਹਦੇ ਲੈ ਗਏ, ਮੈਂ ਭੱਜ, ਅਸੀਂ ਵੀ ਚਲ ਗੱਡੀ ਲਾਈ ਤੇ ਉਹਨੂੰ ਮੈਂ ਜਾ ਕੇ ਪੁੱਛਿਆ, ਉਹ ਆਂਹਦਾ ਮੈਂ ਐਂਬੂਲੈਂਸ 'ਚ ਬਹਿ ਗਿਆ ਉਹਨਾਂ ਕੋਲ ਨਰਵਾਣੇ, ਉਹ ਰੋਹਤਕ ਨੂੰ ਜਾ ਰਹੇ ਨੇ। ਮੈਂ ਨਾਲ
ਇਹ ਇਹਨਾਂ ਦੇ ਬ੍ਰਦਰ ਨੂੰ ਜਦ ਇਹਨਾਂ ਨੇ ਫੋਨ ਲਾਇਆ, ਉਹ ਪਹੁੰਚ ਗਏ ਸੀ।
ਹਾਂ, ਉਹ ਕਹਿੰਦਾ ਉਹ ਰੋਹਤਕ ਨੂੰ ਜਾ ਰਹੇ ਨੇ। ਮੈਂ ਐਂਬੂਲੈਂਸ, ਮੈਂ ਕਿਹਾ ਮੇਰੀ ਇੱਕ ਵਾਰ ਉਹਦੀ ਫੋਟੋ ਵਿਖਾ, ਮੈਂ ਕਿਹਾ ਉਹਨੂੰ ਮੂਵੀ ਕਰਕੇ ਵਿਖਾ ਮੈਨੂੰ। ਆਂਹਦਾ ਉਹ ਰੋਣ ਲੱਗ ਗਿਆ, ਆਂਹਦਾ ਮੈਂ ਤੈਨੂੰ ਕੀ ਮੂਵੀ ਵਿਖਾਵਾਂ। ਬਸ ਉੱਥੋਂ ਬਾਅਦ 'ਚ ਮੈਂ ਇਹਨੂੰ ਘੰਟਾ ਡੇਢ ਹੋਸ਼ ਨਹੀਂ ਆਈ, ਮੈਂ ਤੇ ਬਸ ਉੱਥੇ ਪਈ ਰਿਹਾ, ਪੈ ਰਿਹਾ। ਇਹਦੀ ਮੰਮੀ ਮੇਰੇ ਕੋਲ ਸੀ, ਉਹ ਮੈਨੂੰ ਕੁਛ ਪਾਣੀ ਪੂਣੀ ਪਿਆਉਂਦੀ ਰਹੀ, ਮੈਂ ਬੋਲਿਆ ਨਹੀਂ ਗਿਆ, ਮੈਂ ਲੰਮਾ ਪੈ ਗਿਆ। ਮੈਂ ਉੱਥੇ ਜਾ ਕੇ ਵੇਖਿਆ ਜੀ, ਜਦੋਂ ਮੈਂ ਜਾ ਕੇ ਵੇਖਿਆ ਫਿਰ ਨਹੀਂ ਮੈਨੂੰ ਕੋਈ ਪਤਾ ਲੱਗਾ ਵੀ ਕੀ ਮੇਰੇ ਬੇਟੇ ਨਾਲ ਹੋ ਰਿਹਾ ਕੀ ਨਹੀਂ। ਪਛਾਣ 'ਚ ਉਹਨੇ ਸਾਰੇ ਹੀ ਤੋੜਿਆ ਪਿਆ ਜੀ ਬਿਲਕੁਲ ਹੀ, ਤੇ ਦੋ ਜਗ੍ਹਾ ਲੱਤ ਤੋੜੀ, ਆਹ ਸਾਰਾ ਮੂੰਹ ਭੰਨਿਆ, ਸਿਰ ਭੰਨਿਆ। ਤੇ ਕਸੂਰ ਉਹਦਾ ਕੀ ਸੀ ਜੀ, ਲੰਗਰ ਲੈ ਗਿਆ ਸੀ ਤੇ ਬੈਠਾ ਸੀ। ਹੁਣ ਬਾਕੀ ਉਹ ਆਏ ਨਾਲ ਰਹਿੰਦੇ ਨੇ, ਇਹਨਾਂ ਨੂੰ ਪਤਾ ਜੀ। ਮੈਂ ਤਾਂ ਉਦੋਂ ਦਾ, ਮੈਂ ਇੱਕ ਹੋਰ ਗੱਲ ਜੀ, ਮੈਨੂੰ ਚੌਥਾ ਦਿਨ ਹੋ ਗਿਆ ਜੀ, ਮੈਂ ਰੋਟੀ ਮੂੰਹ ਨਹੀਂ ਲਾ ਕੇ ਵੇਖੀ ਜੀ। ਮੈਂ ਸਿਰਫ ਚਾਹ ਦੇ ਪਾਣੀ ਦੇ ਸਿਰ ਤੇ ਚੱਲ ਰਿਹਾ ਜੀ।
ਨਾ ਮੇਰਾ ਵੀ ਨਾ ਤੁਸੀਂ ਦੱਸੋ, ਗੁਰਵਿੰਦਰ ਦੱਸੋ, ਨੇੜੇ ਹੋ ਕੇ ਦੱਸ ਦੇ ਤੂੰ, ਉਹਨੂੰ ਨੇੜੇ ਕਰ ਲੈ, ਇਹਨੂੰ ਖਿੱਚ ਲੈ, ਉੱਥੇ ਹੀ ਬੋਲ ਦੇ, ਬੋਲ।
ਇਹ ਜਦੋਂ ਉਹਨੂੰ ਚੱਕਿਆ, ਮੈਨੂੰ ਫੋਨ ਕੀਤਾ ਉਹਨੇ ਥੋੜ੍ਹੇ ਟਾਈਮ ਬਾਅਦ, ਕਹਿੰਦਾ ਕਿ ਮੈਨੂੰ ਬਚਾ ਲੈ ਆ ਕੇ, ਜਿੱਥੇ ਵੀ ਹੈਗਾ ਮੇਰੇ ਕੋਲ ਆ ਜਾ ਜਲਦੀ। ਅਸੀਂ ਥੋੜ੍ਹਾ ਪਿੱਛੇ ਸੀਗੇ, ਸਾਨੂੰ ਪਤਾ ਨਹੀਂ ਲੱਗਾ ਕਦੋਂ ਲੈ ਗਏ ਚੱਕ ਕੇ। ਕਹਿੰਦਾ ਮੈਨੂੰ ਬਚਾ ਲੈ ਆ ਕੇ, ਮੈਨੂੰ ਬਹੁਤ ਜ਼ਿਆਦਾ ਮਾਰਿਆ ਇਹਨਾਂ ਨੇ, ਮੇਰੀ ਲੱਤ ਫ੍ਰੈਕਚਰ ਹੋ ਗਈ ਤੇ ਮੇਰਾ ਜਬਾੜਾ ਟੁੱਟ ਗਿਆ। ਚਲੋ ਜਦੋਂ ਅਸੀਂ ਫਿਰ ਬਾਰਡਰ ਬੰਦ ਸੀ, ਸਾਨੂੰ ਉੱਤੋਂ ਦੂਰ ਦੀ ਹੋ ਕੇ ਜਾਣਾ ਪੈਣਾ ਸੀ, ਅਸੀਂ ਰੋਹਤਕ ਕੇ ਪਹੁੰਚ ਗਏ। ਫਿਰ ਅਸੀਂ ਜਦੋਂ ਵਾਪਸ ਉੱਥੇ ਪਹੁੰਚੇ, ਸਾਡੇ ਜਾਂਦਿਆਂ ਨੂੰ ਸੱਟਾਂ ਕਾਫੀ ਸੀ, ਲੱਤ ਫ੍ਰੈਕਚਰ ਹੋ ਗਈ ਦੋ ਜਗ੍ਹਾ ਤੋਂ, ਦੰਦ ਟੁੱਟ ਗਏ, ਜਬਾੜਾ ਟੁੱਟ ਗਿਆ, ਸਿਰ 'ਚ ਸੱਟ ਕਾਫੀ ਜ਼ਿਆਦਾ ਆ। ਚਲੋ ਅਸੀਂ ਜਦੋਂ ਹਾਲਾਤ ਉਹਦੇ ਦੇਖੇ, ਸਾਨੂੰ ਲੱਗਾ ਕਿ ਇੱਥੇ ਨਹੀਂ ਇਲਾਜ ਹੋਣਾ। ਕਿਸੇ ਨੇ ਉਹਨੂੰ ਪਹਿਲਾਂ ਤਾਂ ਦੇਖਿਆ ਹੀ ਨਹੀਂ ਗਾ ਉੱਥੇ ਜਾ ਕੇ। ਜਦੋਂ ਐਡਮਿਟ ਕੀਤਾ, ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਰੈਫਰ ਕਰ ਦਿਓ, DMC ਕਰ ਦਿਓ ਚਾਹੇ 40 'ਚ ਕਰ ਦਿਓ। ਕਹਿੰਦੇ ਕਿ ਆਪਾਂ ਰੈਫਰ ਕਰ ਦਿੰਦੇ ਹਾਂ, ਅਸੀਂ ਥੋੜ੍ਹੇ ਟਾਈਮ ਤੱਕ ਕਰ ਦਿੰਦੇ ਹਾਂ। ਉਹ ਕਹੇ ਕਿ ਮੈਨੂੰ ਦਰਦ ਬਹੁਤ ਜ਼ਿਆਦਾ ਹੁੰਦਾ ਆ, ਮੈਨੂੰ ਇੰਜੈਕਸ਼ਨ ਵੀ ਕੋਈ ਨਹੀਂ ਦਿੰਦਾ ਉੱਥੇ ਜੀ। ਚਲੋ ਕੱਲ੍ਹ ਸਾਨੂੰ ਕਹਿੰਦੇ ਕਿ ਅਸੀਂ ਅੱਜ ਰੈਫਰ ਕਰ ਦੇਵਾਂਗੇ, ਤੁਹਾਡੀ ਫਾਈਲ ਤਿਆਰ ਹੁੰਦੀ ਪਈ। ਸਾਰਾ ਦਿਨ ਸਾਨੂੰ 1 ਵਜੇ ਤੱਕ ਇੱਦਾਂ ਹੀ ਕਹਿੰਦੇ ਰਹੇ ਕਿ ਅਸੀਂ DMC ਵੀ ਗੱਲ ਕਰ ਲਈ, ਉੱਥੇ ਬੈੱਡ ਤਿਆਰ ਕਰਵਾ ਲਿਆ, ਕਹਿੰਦੇ ਕਿ ਲੈ ਆਓ ਕੋਈ ਗੱਲ ਨਹੀਂ। ਫਿਰ ਸਾਨੂੰ 2 ਵਜੇ ਪਤਾ ਲੱਗਾ ਕਿ ਉਹਨਾਂ ਇੱਥੇ ਪਰਚਾ ਹੋ ਗਿਆ 307 ਦਾ।
ਜਦੋਂ ਸਾਨੂੰ 2 ਵਜੇ ਪਤਾ ਲੱਗਾ ਵੀ ਪਰਚਾ ਹੋਇਆ ਨਰਵਾਣੇ ਥਾਣੇ ਦੇ ਵਿੱਚ, ਨਰਵਾਣੇ ਆਏ, ਅਸੀਂ ਕਿਹਾ ਕਿ ਸਾਨੂੰ FIR ਦੇ ਦਿਓ, ਚਲੋ ਜੇ ਪਰਚਾ ਹੋ ਗਿਆ ਤਾਂ ਕੋਈ ਗੱਲ ਨਹੀਂ। ਸਾਨੂੰ ਕੱਲ੍ਹ ਤੋਂ ਲੈ ਕੇ ਅੱਜ ਤੱਕ FIR ਨਹੀਂ ਮਿਲੀ ਹੈਗੀ, ਕਾਪੀ ਨਹੀਂ ਮਿਲੀ। ਅਸੀਂ ਤਾਂ ਇਹ ਵੀ ਕਹਿ ਰਹੇ ਹਾਂ ਕਿ ਚਲੋ ਸਾਡੇ ਤੋਂ ਲਿਖਤੀ ਰੂਪ 'ਚ ਲੈ ਲਓ, ਸਾਨੂੰ ਰੈਫਰ ਕਰ ਦਿਓ, DMC ਕਰ ਦਿਓ, ਫੋਰਟਿਸ ਕਰ ਦਿਓ, ਸਾਡਾ ਇਲਾਜ ਵਧੀਆ ਹੋ ਜਾਏਗਾ, ਠੀਕ ਹੋਣ ਤੋਂ ਬਾਅਦ ਅਸੀਂ ਪੇਸ਼ ਕਰ ਦਾਂਗੇ, ਅਸੀਂ ਆਪਣੀ ਜ਼ਿੰਮੇਵਾਰੀ ਤੇ ਮੁੰਡਾ ਲੈ ਕੇ ਜਾਂਦੇ ਹਾਂ। ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਤਾਂ ਕੋਈ ਸਾਡੇ ਤੋਂ ਲਿਖਤੀ ਰੂਪ 'ਚ ਵੀ ਕੋਈ ਨਹੀਂ ਲੈ ਰਿਹਾ ਹਜੇ ਤੱਕ, ਨਾ ਕੋਈ ਇਲਾਜ ਸ਼ੁਰੂ ਹੋਇਆ ਹੈ, ਉੱਦਾਂ ਹੀ ਪਿਆ ਹੋਇਆ। ਦਰਦ ਹੁੰਦੀ ਇੰਜੈਕਸ਼ਨ ਲਾ ਦਿੰਦੇ ਆ ਇੱਕ, ਉਹ ਵੀ ਕਹਿਣ ਤੇ ਬਹੁਤ ਤਰਲੇ ਕਰਕੇ ਇੰਜੈਕਸ਼ਨ ਲਵਾਉਣਾ ਪੈਂਦਾ ਆ। ਕੋਈ ਆਪਰੇਸ਼ਨ ਨਹੀਂ ਹੋਇਆ, ਮੂੰਹ ਦਾ ਆਪਰੇਸ਼ਨ ਦੋ ਹੋਣੇ ਆ, ਸਿਰ ਦਾ ਹਜੇ CT scan ਨਹੀਂ ਕੀਤਾ ਉਹਨਾਂ ਨੇ ਕਿ ਅੰਦਰ ਬਲੱਡ ਪਿਆ ਜਾਂ ਕਿੰਨੀ ਸੱਟ ਹੈ, ਕੀ ਹੈ। ਲੱਤ ਦੋ ਜਗ੍ਹਾ ਤੋਂ ਫ੍ਰੈਕਚਰ ਹੈ, ਉਹਦਾ ਕੋਈ ਹਜੇ ਆਪਰੇਸ਼ਨ ਨਹੀਂ ਹੋਇਆ, ਲੱਤ ਦਾ ਕੁਛ ਨਹੀਂ ਹੋਇਆ, ਜਿੱਦਾਂ ਮੁੰਡਾ ਲੈ ਕੇ ਗਏ ਸੀ ਉੱਦਾਂ ਹੀ ਪਿਆ ਆ, ਨਾ ਹੀ ਰੈਫਰ ਕਰ ਰਿਹਾ, ਨਾ ਹੀ ਉੱਥੇ ਇਲਾਜ ਸ਼ੁਰੂ ਹੋ ਰਿਹਾ ਜੀ ਉਹਦਾ।